ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪੰਜਵਾਂ, ਘਰ ਤੀਜਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਜੀ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲਹਿ ਪ੍ਰਾਣੀਆ, ਤੁਧ ਰਾਖੈ ਗੈ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਦਾ, ਸੱਚਾ ਪਰਵਰਦਗਾਰ। ਕੁਦਰਤ ਕੀਮ ਨ ਜਾਣੀਐ, ਵੱਡਾ ਵੇਪਰਵਾਹੋ। ਕਰ ਬੰਦੇ ਤੂੰ ਬੰਦਗੀ, ਜਿਨ ਚਿਰ ਘਟ ਮੈਂ ਸਾਹੋ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ, ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਜੋ ਹਰ ਰੋਜ਼ ਦੀਵਾਨ ਖਾਲਸਾ ਸਿੰਘ ਸਭਾ ਗੁਰਦੁਆਰਾ ਸਾਹਿਬ ਬਠਿੰਡਾ ਵਿਖੇ, ਜੋ ਕਿ ਭਾਈ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਪਾਸੋਂ ਹਰ ਰੋਜ਼ 7:30 ਵਜੇ ਤੋਂ ਲੈ ਕੇ 8:30 ਵਜੇ ਤੱਕ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਕਥਾ ਸਰਵਣ ਕਰਦੀਆਂ। ਬਹੁਤ ਹੀ ਸੰਗਤ ਦਾ ਮਨ ਲੱਗਦਾ ਹੈ ਔਰ ਸਾਡੇ ਸਤਿਕਾਰਯੋਗ ਸਰਦਾਰ ਤੇਜਾ ਸਿੰਘ ਜੀ ਬਹੁਤ ਹੀ ਇਤਿਹਾਸ ਦੇ ਸੰਗਤਾਂ ਨੂੰ ਜਾਣੂ ਕਰਵਾਉਂਦੇ ਆ, ਕਿਉਂਕਿ ਆਪਣੇ ਸਰਵਣ ਕੀਤਾ ਇਤਿਹਾਸ ਭਾਈ ਮਤੀ ਦਾਸ ਜੀ ਦਾ, ਕਿਉਂਕਿ ਜਦੋਂ ਸੀਸ ਦੇ ਉੱਤੇ ਆਰਾ ਚੱਲਦਾ ਤੇ ਮੁਗਲ ਫੌਜਾਂ ਨੇ ਕਹਿ ਦਿੱਤਾ ਸੀ, ਜੋ ਕੁਝ ਤੇਰੀ ਖੁਆਇਸ਼ ਹੈ ਦੱਸ ਦੇ, ਜੋ ਕੁਝ ਮੰਗਣਾ ਮੰਗ ਲੈ। ਤੇ ਪਰ ਸਤਿਗੁਰੂ ਜੀ ਕਹਿੰਦੇ, ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਇੱਕੋ ਹੀ ਖੁਆਇਸ਼ ਸੀ, ਜਿਵੇਂ ਪਰਮੇਸ਼ਰ ਪਰਮਾਤਮਾ ਤੁਸੀਂ ਮਿਹਰਬਾਨ ਹੈ, ਜੋ ਕੁਝ ਕਰਦੇ ਹੋ ਉਹ ਸਾਨੂੰ ਚੰਗਾ ਲੱਗਦਾ ਹੈ। ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਇੱਕੋ ਹੀ ਖੁਆਇਸ਼ ਜਿਹੜੀ ਮੰਗੀ ਸੀ, ਸਗਲ ਘਟਾ ਕੋ ਦੇ ਦਾਨ, ਕਿ ਪਰਮੇਸ਼ਰ ਪਰਮਾਤਮਾ ਜੀ ਸਗਲ ਕੋ ਦੇ ਦਾਨ, ਇੱਕ ਨਾਮ ਦੀ ਬਖਸ਼ਿਸ਼ ਕਰ ਦੇਵੋ। ਜਦੋਂ ਸਾਧ ਸੰਗਤ ਜੀਵ ਦੇ ਉੱਤੇ ਨਾਮ ਦੀ ਬਖਸ਼ਿਸ਼ ਕਰ ਦਿੰਦਾ ਹੈ ਤੇ ਪ੍ਰਾਣੀ ਰੱਸਾ ਕਸਾ ਤੋਂ ਰਹਿਤ ਹੋ ਜਾਂਦਾ ਹੈ, ਸਾਰੀਆਂ ਮਨ ਦੀਆਂ ਭਾਵਨਾ ਪੂਰਨ ਹੋ ਜਾਂਦੀਆਂ ਪ੍ਰਾਣੀ ਦੀਆਂ। ਤੇ ਜਿਨ ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਜਿਸ ਜੀਵ ਦੇ ਉੱਤੇ ਉਹ ਸਿਰਜਣਹਾਰ ਪਰਮੇਸ਼ਰ ਪਰਮਾਤਮਾ ਮਿਹਰਾਂ ਭਰਿਆ ਹੱਥ ਰੱਖਦਾ ਹੈ, ਸਾਧ ਸੰਗਤ, ਉਸ ਨੂੰ ਕਿਸੇ ਕਾਲ ਕੰਟਕ ਦਾ ਡਰ ਨਹੀਂ ਹੁੰਦਾ, ਉਸ ਨੂੰ ਕਿਸੇ ਦਾ ਭੈ ਨਹੀਂ ਹੁੰਦਾ। ਇਸੇ ਤਰ੍ਹਾਂ ਸੰਗਤਾਂ ਦੇਸਾਂ ਵਿਦੇਸਾਂ ਦੇ ਵਿੱਚ ਬੈਠ ਕੇ ਹਰ ਰੋਜ਼ 7:30 ਵਜੇ ਤੋਂ ਲੈ ਕੇ 8:30 ਵਜੇ ਤੱਕ ਕਥਾ ਸਰਵਣ ਕਰਦੀਆਂ। ਇਸੇ ਤਰ੍ਹਾਂ ਕਥਾ ਦੇ ਨਾਲ ਭਾਈ ਜੁੜੇ ਰਿਹਾ ਕਰੋ। ਹਰ ਰੋਜ਼ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਕਥਾ ਸਰਵਣ ਕਰਿਆ ਕਰੋ। ਆਓ ਫਤਿਹ ਬੁਲਾਈਏ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।